ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੈਗਾ ਜੀ ਸ਼ਾਮ ਦਾ ਸਾਢੇ ਪੰਜ ਹੋ ਗਿਆ ਤੇ ਆਪਾਂ ਬਣਾਉਣ ਲੱਗੇ ਹਾਂ ਸੋਇਆਬੀਨ ਦੀ ਸਬਜ਼ੀ ਜਾਂ ਦਾਲ, ਤੁਸੀਂ ਕੀ ਕਹੋਗੇ? ਤੇ ਆਜੋ ਬਣੇ ਰਹੋ ਵੀਡੀਓ ਤੇ, ਤੇ ਤੁਸੀਂ ਵੀ ਦੇਖੋ। ਕੜਾਹੀ 'ਚ ਪਾ ਲਿਆ ਤੇਲ ਆਪਾਂ ਜੀ ਤੇ ਗੈਸ ਕਰ ਲੈਂਦੇ ਹਾਂ ਫੁੱਲ। ਤੇ ਆਪਣੇ ਕੋਲੇ ਨਾ ਅਦਰਕ ਆ ਨਾ ਟਮਾਟਰ ਹੈ, ਆਪਾਂ ਐਸੇ ਹੀ ਸਬਜ਼ੀ ਨੂੰ ਤੜਕਾ ਲਾਵਾਂਗੇ ਜੀ। ਤੁਸੀਂ ਵੀ ਦੇਖੋ, ਤੇਲ ਆਪਣਾ ਗਰਮ ਹੋ ਚੁੱਕਿਆ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਲੂ ਤੇ ਗੰਢੇ ਇਕੱਠੇ, ਕਿਉਂਕਿ ਆਲੂ ਥੋੜ੍ਹੇ ਜਿਹੇ ਚੀੜੇ ਆ। ਤੇਲ ਦੇ ਵਿੱਚ ਕੁਛ ਭੁੱਜ ਜਾਣਗੇ ਤੇ ਨਾਲੇ ਤੇਲ 'ਚ ਥੋੜ੍ਹੇ ਜਿਹੇ ਤੜਕ ਲਗੇ ਤਾਂ ਸਬਜ਼ੀ ਵਧੀਆ ਬਣਦੀ ਆ ਜੀ। ਤੇ ਹੁਣ ਆਪਾਂ ਪਾ ਦਾਂਗੇ ਜੀਰਾ, ਕਿਉਂਕਿ ਮੈਂ ਜੀਰਾ ਪਹਿਲਾਂ ਨਹੀਂ ਪਾਉਂਦੀ ਜੀ, ਮੱਚ ਜਾਂਦਾ ਤੇਲ ਦੇ ਵਿੱਚ ਮੈਥੋਂ, ਤੇ ਆਪਾਂ ਥੋੜ੍ਹਾ ਜਿਹਾ ਬਾਅਦ 'ਚ ਪਾਉਣੇ ਆ। ਥੋੜ੍ਹੀ ਜਿਹੀ ਪਾ ਦਾਂਗੇ ਅਜਮੈਣ, ਕਿਉਂਕਿ ਅਜਮੈਣ ਜੀ ਚੰਗੀ ਆ ਪੇਟ ਤੋਂ ਵੀ। ਉਲਟੀ ਸਬਜ਼ੀ ਜੀ ਖਾ ਕੇ ਕਈ ਵਾਰ ਵਾਈ ਬਾਦੀ ਹੋਵੇ ਤਾਂ ਠੀਕ ਹੁੰਦਾ, ਚੰਗੀ ਹੁੰਦੀ ਹੈ, ਪਾਉਣੀ ਚਾਹੀਦੀ ਆ। ਥੋੜ੍ਹੀ ਜਿਹੀ ਪਾ ਦਾਂਗੇ ਦੇਗੀ ਮਿਰਚ ਆਪਾਂ ਕਲਰ ਦੇਣ ਵਾਸਤੇ, ਕਸ਼ਮੀਰੀ ਮਿਰਚ। ਕਸ਼ਮੀਰੀ ਮਿਰਚ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਮਸਾਲਾ, ਚਨਾ ਮਸਾਲਾ, ਮੈਗੀ ਮਸਾਲਾ, ਮਟੀ ਮੀਟ ਮਸਾਲਾ, ਕੋਈ ਵੀ ਮਸਾਲਾ ਤੁਸੀਂ ਯੂਜ ਕਰ ਸਕਦੇ ਆ ਆਪਦੇ ਟੇਸਟ ਦੇ ਅਕੋਰਡਿੰਗ। ਉਸ ਤੋਂ ਬਾਅਦ ਪਾ ਦਾਂਗੇ ਜੀ ਆਪਾਂ ਹਰੀ ਮਿਰਚ, ਜੋ ਮੇਰੀ ਗ੍ਰਾਈਂਡ ਕਰਕੇ ਰੱਖੀ ਹੋਈ ਹੈ, ਇਹ ਪਾ ਦਾਂਗੇ ਇਹਦੇ ਵਿੱਚ। ਨਮਕ ਪਾਇਆ ਆਪਾਂ, ਨਮਕ ਨਹੀਂ ਪਾਉਂਦੇ ਨੂਣ ਜੀ, ਜੇ ਆਪਾਂ ਨੂੰ ਲੋੜ ਹੋਊਗੀ ਤਾਂ ਬਾਅਦ ਚ ਪਾ ਲਾਂਗੇ। ਤੇ ਜਿਹੜੇ ਆ ਹੈਗੇ ਚੌਲੀ ਫਲੀਆਂ ਜਿਹੜੀਆਂ ਹੁੰਦੀਆਂ ਉਹ ਆਏ ਜੀ, ਸੁੱਕੀਆਂ ਮਿਲ ਜਾਂਦੀਆਂ, ਇਹਨੂੰ ਸੋਇਆ ਫਲੀਆਂ ਵੀ ਕਹਿੰਦੇ ਆ। ਤੇ ਇਹ ਆਪਾਂ ਲਿਆਂਦੀਆਂ ਸੀ, ਇਹਨੂੰ ਭਿਉਂਤਾ ਸੀ ਪਹਿਲਾਂ, ਉਸ ਤੋਂ ਬਾਅਦ ਦੋ ਤਿੰਨ ਸੀਟੀਆਂ ਮਰਾ ਲਈਆਂ ਕੂਕਰ ਦੇ ਵਿੱਚ ਤੇ ਹੁਣ ਇਹ ਸਬਜ਼ੀ ਬਣਨ ਲਈ ਰੈਡੀ ਹੈ, ਸਿਰਫ ਤੜਕਾ ਹੀ ਲਾਉਣਾ। ਤੇ ਇਹ ਆਪਾਂ ਰੱਖ ਲਈ ਇਸ ਤਰ੍ਹਾਂ ਰੈਡੀ ਕਰਕੇ। ਇੱਧਰ ਆਪਣਾ ਤੜਕਾ ਬਣਦਾ, ਹੁਣ ਆਪਾਂ ਮਿਰਚ ਵਗੈਰਾ ਲਟਰਮ ਪਟਰਮ ਆਪਾਂ ਪਾ ਲਿਆ ਜਿਹੜਾ ਪਾਉਣਾ ਸੀ। ਇਸ ਤੋਂ ਬਾਅਦ ਪਾਉਣੇ ਆ ਜੀ ਹਲਦੀ, ਲੋੜ ਅਨੁਸਾਰ ਹਲਦੀ ਪਾ ਦਾਂਗੇ ਜਿੰਨੀ ਕੁ ਆਪਾਂ ਨੂੰ ਚਾਹੀਦੀ ਆ। ਥੋੜ੍ਹੀ ਜਿਹੀ ਮੇਰੇ ਕੋਲ ਇੱਥੇ ਮੇਥੇ ਮੇਥੀ ਸੁਕਾ ਕੇ ਗ੍ਰਾਈਂਡ ਕੀਤੇ ਸੀ, ਉਹ ਪਾ ਦਾਂਗੇ। ਇਸ ਤੋਂ ਬਾਅਦ ਜੀ ਆਪਾਂ ਫੇਰ ਇਹਨੂੰ ਹਿਲਾ ਦਾਂਗੇ ਤੇ ਇਹਦੇ ਵਿੱਚ ਪਾ ਦਾਂਗੇ ਹੁਣ ਜੀ ਹਲਦੀ ਵੀ ਥੋੜ੍ਹੀ ਜਿਹੀ ਭੁੱਜ ਗਈ ਆ, ਕਿਉਂਕਿ ਸਮੈਲ ਨਹੀਂ ਆਉਂਦੀ, ਕੱਚੀ ਨਹੀਂ ਰਹਿੰਦੀ। ਤੇ ਇਹਦੇ ਵਿੱਚ ਪਾ ਦਿੰਦੇ ਹਾਂ ਆਪਾਂ ਪਾਣੀ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਰਿੰਨ੍ਹ ਲੈਂਦੇ ਹਾਂ।
ਛੇ ਵੱਜਣ ਵਾਲੇ ਆ ਜੀ। ਇੱਥੇ ਮੈਨੂੰ ਕੰਮਾਂ ਦਾ ਟਾਈਮ ਮੇਰਿਆਂ ਦਾ ਹੋਇਆ ਪਿਆ ਸੀ, ਕੰਮਾਂ ਦੀ ਕਾਹਲ ਸੀਗੀ ਮੈਨੂੰ। ਤੇ ਇਸ ਤਰ੍ਹਾਂ ਤੜਕਾ ਲਾ ਕੇ ਇਹਨੂੰ ਸਿਮ ਤੇ ਕਰਕੇ ਰੱਖ ਦਿਆਂਗੇ। ਤਾਂ ਰਿੱਝੀ ਪਈ, ਵੈਸੇ ਤਾਂ ਇਹ ਰਿੱਝੇ ਹੀ ਆ, ਤੇ ਆਹ ਤਾਂ ਹੀ ਮੈਂ ਆਲੂ ਨਾਲ ਭੁੰਨ ਲਏ। ਇੱਧਰ ਆਪਣੇ ਖਲਾਰਾ ਬਹੁਤ ਪਿਆ ਪਿਆ ਜੀ। ਸ਼ਾਮ ਦਾ ਰੋਟੀ ਟੁੱਕ ਬਣਾ ਕੇ ਉਸ ਤੋਂ ਬਾਅਦ ਸੈਲਫ ਖਾਲੀ ਕਰਾਂਗੇ। ਹੁਣ ਇਸ ਤਰ੍ਹਾਂ ਨਹੀਂ ਚੱਲੂਗਾ ਜੀ, ਕਿਉਂਕਿ ਦੁੱਧ ਬਾਅਦ ਵੀ ਸਾਂਭਣਾ, ਸਬਜ਼ੀ ਬਣਾਈ ਆ, ਆਲੂ ਵਗੈਰਾ ਗੰਢੇ ਵਗੈਰਾ ਕੱਟੇ ਆ, ਖਲਾਰਾ ਪੈ ਜਾਂਦਾ ਜੀ। ਸਫਾਈ ਆਪਾਂ ਸਾਰਾ ਕੰਮ ਕਰਕੇ ਉਦੋਂ ਬਾਅਦ 'ਚ ਕਰਕੇ ਰੱਖ ਦਾਂਗੇ ਤੇ ਸੁਬਾਹ ਉੱਠਾਂਗੇ, ਆਪਾਂ ਨੂੰ ਸੈਲਫ ਖਾਲੀ ਖਾਲੀ ਮਿਲੂਗੀ ਜੀ। ਤੇ ਹੁਣ ਆਪਾਂ ਪਾਤਾ ਇਹਦੇ ਵਿੱਚ ਹੋਰ ਪਾਣੀ। ਉਸ ਤੋਂ ਬਾਅਦ ਪਾ ਦਾਂਗੇ ਜੀ ਆਹ ਜਿਹੜੀਆਂ ਆਪਣੇ ਕੋਲੇ ਚੌਲੇ ਫਲੀਆਂ। ਇਹ ਟੇਸਟੀ ਬਣਦੀਆਂ, ਕਰਾਰੀਆਂ ਬਣਦੀਆਂ, ਜਾਣੀ ਕਿ ਬਣਾਉਣੇ ਮੈਂ ਤੇਲ ਦੇ ਵਿੱਚ ਹੀ ਹੁੰਦੀ ਆ ਤੇ ਪਰ ਮੈਨੂੰ ਇਹ ਵਾਈ ਹੈ, ਮੈਂ ਤਾਂ ਜਮੀ ਅਜਮੈਣ ਵਿੱਚ ਪਾਈ। ਆਲੂ ਵੀ ਵਾਈ ਹੈ, ਲੱਗਦੀਆਂ ਤਾਂ ਟੇਸਟੀ ਆ ਤੇ ਪਰ ਵਾਈ ਆ ਹੁੰਦੀਆਂ ਇਹ। ਚਲੋ ਕੋਈ ਗੱਲ ਨਹੀਂ ਜੀ। ਹੁਣ ਆਪਾਂ ਇਹਨਾਂ ਨੂੰ ਰਿੰਨਣ ਵਾਸਤੇ ਰੱਖ ਦਿੰਦੇ ਆ। ਇਹਨੂੰ ਕਰ ਦਿੰਦੇ ਆ ਉੱਤੋਂ ਕਵਰ ਜੀ। ਫੁੱਲ ਤੇ ਗੈਸ ਕੀਤਾ, ਇਹ ਹੋ ਜੂਗਾ, ਛੇਤੀ ਉਬਾਲਾ ਆ ਜੂਗਾ। ਦੁੱਧ ਆਪਾਂ ਫਰਿੱਜ ਤੋਂ ਬਾਹਰ ਕੱਢਤਾ, ਨਾਰਮਲ ਸਟੇਜ ਤੇ ਆ ਜਾਊਗਾ ਜਦੋਂ ਨੂੰ ਆਪਾਂ ਵਧਾਉਣਾ ਜਾਂ ਪੀਣ ਵਾਸਤੇ ਗਰਮ ਕਰਨਾ। ਤੇ ਆਪਾਂ ਸਾਰਾ ਸਮਾਨ ਦੂਜਾ ਰੈਡੀ ਕਰਕੇ ਕੋਲੇ ਰੱਖ ਦਿੰਨੇ ਆ ਤੇ ਜਾਂਦੇ ਆ ਧਾਰਾਂ ਕੱਢਣ। ਕੇਰਾਂ ਉਬਾਲਾ ਆਉਂਦਾ ਤਾਂ ਫਿਰ ਆਪਾਂ ਇਹਨੂੰ ਸਿਮ ਤੇ ਕਰ ਜਾਂਗੇ ਜੀ। ਪਾਣੀ ਥੋੜਾ ਲੱਗ ਰਿਹਾ ਸੀ ਮੈਨੂੰ, ਮੈਂ ਤਾਂ ਪਾਤਾ ਹੋਰ ਇਹਦੇ 'ਚ ਪਾਣੀ, ਕਿਉਂਕਿ ਰਿੱਝਣ ਲੱਗੀ ਪਾਣੀ ਇਹ ਸੋਖੂਗੀ ਹੋਰ। ਇੱਧਰ ਸਬਜ਼ੀ ਆਪਣੀ ਬਣ ਰਹੀ ਆ, ਹਜੇ ਉਬਾਲਾ ਨਹੀਂ ਆਇਆ ਜੀ। ਵੇਖੋ ਇਸ ਤਰ੍ਹਾਂ ਦੀ ਬਣੀ ਆ, ਰਿੱਝ ਕੇ ਇਹ ਬਣ ਜੂਗੀ। ਦੂਜੀ ਸਾਈਡ ਤੇ ਇਹਨੂੰ ਆਪਾਂ ਦਿੰਨੇ ਆ ਢੱਕ। ਤਵਾ ਆਪਾਂ ਧੋ ਕੇ ਰੱਖਤਾ ਤੇ ਆਟਾ ਆਪਾਂ ਗੁੰਨ ਕੇ ਰੱਖਤਾ ਜੀ। ਤੇ ਆ ਵੀ ਇਹਨੂੰ ਆਪਾਂ ਢੱਕ ਦਿੰਨੇ ਆ, ਕਵਰ ਕਰ ਦਿੰਨੇ ਆ, ਕਿਉਂਕਿ ਮੱਖੀਆਂ ਹੈਗੀਆਂ ਜਾਂ ਕੋਈ ਜੀ ਭੈੜਾ ਲੱਗਦਾ। ਤੇ ਹੁਣ ਆਪਾਂ ਚੱਲਦੇ ਆਂ, ਗੈਸ ਨੂੰ ਕਰ ਦਿੰਨੇ ਆ ਸਿਮ ਤੇ, ਤੇ ਆਪਾਂ ਚੱਲਦੇ ਆਂ ਧਾਰਾਂ ਚੋਣ ਜੀ।
ਤੇ ਉਸ ਤੋਂ ਬਾਅਦ ਆ ਕੇ ਰੋਟੀਆਂ ਲਾ ਲਾਂਗੇ ਜੀ। ਇੰਨਾ ਆਪਣਾ ਕੰਮ ਧੰਦਾ ਸੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਆ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਛੇ ਵਜਣ ਚ ਰਹਿ ਗਏ ਜੀ ਪੰਜ ਮਿੰਟ ਤੇ ਆਪਾਂ ਚੱਲਦੇ ਆਂ ਧਾਰਾਂ ਕੱਢ ਲਿਆ ਅੱਗੇ। ਠੀਕ ਹੈ ਜੀ, ਓਕੇ ਆ ਜੀ, ਬਾਏ। ਤੇ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਮੇਰੇ ਚੈਨਲ ਨੂੰ ਜੁਆਇਨ ਕਰ ਲਿਆ ਕਰੋ ਜਿਹਨੇ ਨਹੀਂ ਕੀਤਾ। ਤੇ ਓਕੇ ਜੀ।